ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਦੱਸ ਦਈਏ, ਪੁਲਿਸ ਨੇ 268 ਗ੍ਰਾਮ ਹੈਰੋਇਨ ਸਮੇਤ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਵਿੱਚੋਂ ਇੱਕ ਨਾਬਾਲਗ ਦੱਸਿਆ ਜਾ ਰਿਹਾ ਹੈ। ਪੁਲਿਸ ਦਾ ਦਾਅਵਾ ਹੈ ਕਿ ਕਰੀਬ ਇੱਕ ਮਹੀਨਾ ਪਹਿਲਾਂ ਸਰਹੱਦੀ ਖੇਤਰ ਤੋਂ ਫੜੀ ਗਈ 2 ਕਿਲੋ ਹੈਰੋਇਨ ਦੀ ਖੇਪ ਅਤੇ ਦੋ ਪਿਸਤੌਲਾਂ ਵੀ ਇਹਨਾਂ ਵੱਲੋਂ ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈਆਂ ਗਈਆਂ ਸਨ। ਪਰ ਇਸ ਤੋਂ ਪਹਿਲਾਂ ਵੀ ਉਸ ਤੱਕ ਖੇਪ ਜਿਹੜੀ ਆ ਉਹ ਪਹੁੰਚ ਪਾਵੇ ਤਾਂ ਪਿਸਤੌਲਾਂ ਉਸ ਤੱਕ ਪਹੁੰਚ ਪਾਉਣ ਤਾਂ ਪੁਲਿਸ ਦੇ ਹੱਥ ਜਿਹੜਾ ਹੈ ਸਮਾਂ ਲੱਗ ਗਿਆ। ਤੇ ਉੱਥੇ ਹੀ ਐਸਪੀ ਡੀ ਰਜਿੰਦਰ ਕੁਮਾਰ ਦਾ ਕਹਿਣਾ ਹੈ ਕਿ ਇਹ ਗਿਰੋਹ ਜਿਹੜਾ ਹੈ, ਇਸ ਗਿਰੋਹ ਦੇ ਮੁੱਖ ਸਰਗਨਾ ਦੇ ਲਿੰਕ ਜਿਹੜੇ ਨੇ ਪਾਕਿਸਤਾਨ ਸਥਿਤ ਸਮਗਲਰਾਂ ਦੇ ਨਾਲ ਨੇ ਤੇ ਪਾਕਿਸਤਾਨੀ ਸਮਗਲਰਾਂ ਦਾ ਨਾਂ ਤਾਂ ਫਿਲਹਾਲ ਉਜਾਗਰ ਨਹੀਂ ਕੀਤਾ ਜਾ ਰਿਹਾ, ਪਰ ਮੁੱਖ ਸਰਗਨਾ ਕੁਝ ਦਿਨ ਪਹਿਲਾਂ ਹੀ ਕਿਸੇ ਮਾਮਲੇ ਵਿੱਚ ਜੇਲ੍ਹ ਗਿਆ ਹੈ ਤੇ ਉਸ ਨੂੰ ਜਿਹੜਾ ਹੈ ਪ੍ਰੋਡਕਸ਼ਨ ਵਾਰੰਟ ਜਿਹੜੇ ਨੇ ਉਸ ਤੇ ਲਿਆ ਗਿਆ ਤੇ ਹੋਰ ਪੁੱਛਗਿੱਛ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਯੁੱ/ਧ ਨ/ਸ਼ਿ/ਆਂ ਵਿਰੁੱਧ ਸੰਬੰਧੀ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੀ ਦਿਸ਼ਾ ਨਿਰਦੇਸ਼ ਤੇ ਕੱਲ ਠੱਠੀ ਮੋੜ ਠਾਕਰਪੁਰ ਤੇ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦੋਰਾਂਗਲਾ ਦੀ ਪੁਲਿਸ ਪਾਰਟੀਆਂ ਨੇ ਉੱਥੇ ਤਿੰਨ ਬੰਦਿਆਂ ਨੂੰ ਗਸ਼ਤ ਦੇ ਦੌਰਾਨ ਅਰੈਸਟ ਕੀਤਾ, ਜਿਨ੍ਹਾਂ ਦੀ ਪੁੱਛਗਿੱਛ ਤੇ ਉਹਨਾਂ ਕੋਲੋਂ ਸਰਚ ਦੌਰਾਨ 255 ਗ੍ਰਾਮ ਹੈਰੋਇਨ ਬਰਾਮਦ ਹੋਈ। ਬਾਅਦ ਵਿੱਚ ਉਹਨਾਂ ਵਿੱਚ ਇੱਕ ਮਾਈਨਰ ਵੀ ਸੀਗਾ। ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਇਹ ਜਿਹੜਾ ਮਾਲ ਆ ਇੱਕ ਮਹੀਨਾ ਪਹਿਲਾਂ ਦੋ ਪਿਸਟਲ ਵੀ ਤੇ 2 ਕਿਲੋ ਹੈਰੋਇਨ ਪਹਿਲਾਂ ਵੀ ਇਹਨਾਂ ਨੇ ਮੰਗਾਈ ਸੀ ਉੱਥੋਂ ਡਰੋਨ ਰਾਹੀਂ, ਜਿਸ ਸੰਬੰਧੀ ਇੱਕ ਆਲਰੇਡੀ ਪਰਚਾ ਦਰਜ ਹੋਇਆ ਸੀਗਾ 14/3/25 ਨੂੰ, ਜਿਹੜੇ ਉਹਨਾਂ ਵਿੱਚ ਵੀ ਸ਼ਾਮਲ ਪਾਏ ਗਏ, ਜਿਹਨੂੰ ਇਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਤੇ ਅੱਜ ਉੱਥੇ ਕੋਰਟ ਵਿੱਚ ਪੇਸ਼ ਕੀਤਾ ਗਿਆ। ਜੋ ਇਹ ਜਿਹੜੇ ਤਿੰਨੀ ਬੰਦੇ, ਇਹਨਾਂ ਦੇ ਪਾਕਿਸਤਾਨ ਨਾਲ ਲਿੰਕ ਸਾਬਤ ਦੱਸਦੇ ਹੈਗੇ ਆ ਵੀ ਉੱਥੋਂ ਕੋਈ ਬੰਦਾ ਹੈਗਾ ਜਿਹਦਾ ਨਾਮ ਮੈਂ ਦੱਸਣਾ ਨਹੀਂ ਚਾਹੁੰਦਾ ਹੈਗਾ, ਕਿਉਂਕਿ ਉਹ ਜੇ ਅਸੀਂ ਉਹ 'ਤੇ ਫਰਦਰ ਕਰਦੇ ਪਏ ਹਾਂ ਇਨਵੈਸਟੀਗੇਸ਼ਨ। ਤੇ ਜਿਹੜਾ ਇੱਥੇ ਦਾ ਲਿੰਕ ਆ ਉਹ ਇਸ ਟਾਈਮ ਜੇਲ੍ਹ 'ਚ ਆ, ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ। ਥੋੜੇ ਦਿਨ ਪਹਿਲਾਂ ਉਹ ਜੇਲ੍ਹ ਜਾ ਚੁੱਕਾ ਕਿਸੇ ਹੋਰ ਕੇਸ ਵਿੱਚ। ਤੇ ਇਸੇ ਤਰੀਕੇ ਨਾਲ ਇਹਨਾਂ ਤੋਂ ਹੋਰ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਹੋਰ ਲਿੰਕ ਤੇ ਜਿਹੜੀ ਹੋਰ ਰਿਕਵਰੀ ਜਿਹੜੀ ਆ ਉਹ ਉਹਦੇ ਤੋਂ ਸਾਨੂੰ ਆਸ ਹੈ ਕਿ ਹੋਰ ਵੀ ਰਿਕਵਰੀ ਹੋਊਗੀ।
ਸਾਰੇ ਪਾਕਿਸਤਾਨ ਸਮਗਲਰ ਸਮਾਨ ਸੀ ਇਹਨਾਂ ਦੇ?
ਬਿਲਕੁਲ ਜੀ।
ਸਰ, ਜਿਹੜਾ ਬੰਦਾ ਤੁਸੀਂ ਕਿਹਾ ਜੇਲ੍ਹ ਦੇ ਵਿੱਚ ਆ, ਉਹ ਇਹਨਾਂ ਦੇ ਸੰਪਰਕ 'ਚ ਕਿਸ ਤਰ੍ਹਾਂ ਆਇਆ ਜੀ, ਜਿਹੜਾ ਬੰਦਾ ਜੇਲ੍ਹ 'ਚ ਹੈ?
ਉਹ ਇੱਥੋਂ ਦਾ ਹੀ ਆ, ਇਹਨਾਂ ਦੇ ਪਿੰਡਾਂ ਦਾ ਹੀ ਆ ਉਹ।
ਹਾਂਜੀ, ਤੇ ਜੇ ਉਹਨੇ ਉਧਰ ਪਾਕਿਸਤਾਨ ਉਹਦਾ ਲਿੰਕ ਹੈਗਾ ਸੀਗਾ। ਇਹ ਕਹਿੰਦੇ ਕਿ ਉਹ ਇਦਾਂ ਮੰਗਾਉਂਦਾ ਸੀਗਾ ਔਰ ਸਾਨੂੰ ਅਸੀਂ ਇਦਾਂ ਸਾਨੂੰ ਖੇਪ ਅਸੀਂ ਉੱਥੇ ਕਲੈਕਟ ਕਰਦੇ ਸੀਗੇ।
ਪਹਿਲੇ ਵੀ ਇਹਨਾਂ ਦੇ ਕੋਈ ਮਾਮਲਾ ਦਰਜ ਸੀ?
ਇਹ ਤੇ ਪਹਿਲਾਂ ਨਹੀਂ, ਇੱਕ ਮੁੰਡੇ ਦੇ ਵੀ ਇੱਕ ਮਾਮਲਾ ਦਰਜ ਹੈਗਾ ਪਹਿਲਾਂ, ਜਿਹੜਾ ਕੁਲਦੀਪ ਆ।
ਕਿੰਨੇ ਚਿਰ ਤੋਂ ਕਰਦੇ ਕੰਮ ਇਹ?
ਇਹ ਪਿੱਛੇ ਪਿੱਛੇ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਉਦੋਂ 2-3 ਦਿਨ ਇਹਨਾਂ ਨੇ ਕੰਮ ਕੀਤਾ, ਡਰੋਨ ਰਾਹੀਂ ਇਹਨਾਂ ਨੂੰ ਸਮਾਨ ਆਇਆ ਉਹ, ਤੇ ਕੁਛ ਇਹਨਾਂ ਨੇ ਇਦਾਂ ਸਪਲਾਈ ਸਪਲੂਈ ਕਰਤਾ ਅੱਗੇ, ਤੇ ਜਿਹੜਾ ਉਹਦੀ ਵੀ ਲਿੰਕ ਅਸੀਂ ਤਲਾਸ਼ ਕਰ ਰਹੇ ਹਾਂ ਅੱਗੇ।
ਸਟੱਡੀ ਕਰ ਰਹੇ ਜਾਂ ਹਾਲੇ?
ਹਾਂਜੀ।
ਲੜਕੇ ਜਿਹੜੇ ਸਟੱਡੀ ਕਰ ਰਹੇ ਜਾਂ?
ਨਹੀਂ ਨਹੀਂ, ਸਟੱਡੀ ਨਹੀਂ ਕਰਦੇ ਇਹ।
ਉੱਦਾਂ ਵੈਸੇ ਕੀ ਕੰਮ ਕਰਦੇ ਜੀ?
ਇਹ ਕੰਮ ਵੈਸੇ ਹੀ ਇੱਕ ਦਾ ਨਸ਼ਾ ਨੁਸ਼ਾ ਕਰਦਾ ਵਾ, ਇੱਕ ਲੇਬਰ ਦਾ ਕੰਮ ਕਰਦਾ ਆ, ਇੱਕ ਮਾਈਨਰ ਆ ਵੈਸੇ, ਪਰ ਪੜ੍ਹਦਾ ਨਹੀਂ ਹੈਗਾ, ਸਕੂਲ ਨਹੀਂ ਪੜ੍ਹਦਾ।
ਸਰ, ਇਹਨਾਂ ਜਿਹੜਾ 2 ਕਿਲੋ ਮਾਲ ਤੁਸੀਂ ਦੱਸਿਆ ਮੰਗਵਾਇਆ, ਉਹ ਕਿੱਥੇ ਕਿੱਥੇ ਇਹਨਾਂ ਸਪਲਾਈ ਕੀਤਾ ਫਿਰ?
ਨਹੀਂ, 2 ਕਿਲੋ ਤਾਂ ਉਦੋਂ ਪੁਲਿਸ ਨੇ ਪਹਿਲਾਂ ਸਰਚ ਦੌਰਾਨ ਪਹਿਲਾਂ ਪੁਲਿਸ ਨੇ ਫੜ ਲਿਆ ਹੋਇਆ ਉਹ।
ਅੱਛਾ।
ਹਾਂ, ਪੁਲਿਸ ਹਾਂ, ਉਹ ਇਹਨਾਂ ਨੇ ਮੰਗਾਇਆ ਸੀ, ਇਹਨਾਂ ਨੇ ਹੁਣ ਉਹ ਵੀ ਮੰਨਿਆ।
ਉਹ ਵੀ ਇਹਨਾਂ ਮੰਗਾਇਆ ਸੀ? ਹੁਣ 225 ਗ੍ਰਾਮ, 55 ਗ੍ਰਾਮ।
ਇਸੇ ਤਰੀਕੇ ਨਾਲ ਜਿਹੜੇ ਗੁਰਦਾਸਪੁਰ ਪੁਲਿਸ ਵੱਲੋਂ ਜਿਹੜੇ ਹਸਪੀਟਲ ਦੇ ਵਿੱਚ ਪਿੱਛੇ ਝਗੜਾ ਹੋਇਆ ਸੀਗਾ ਤੇ ਹਸਪੀਟਲ ਨੂੰ ਦੇ ਸ਼ੀਸ਼ੇ ਸ਼ੂਸ਼ੇ ਤੋੜੇ ਸੀ, ਨੁਕਸਾਨ ਪਹੁੰਚਾਇਆ ਸੀਗਾ, ਉਸ ਸੰਬੰਧੀ ਵੀ ਪੰਜ ਅਕਿਊਜ਼ ਜਿਹੜੇ ਆ ਉਹਦੇ ਵੀ ਅਰੈਸਟ ਕਰ ਲਏ ਹੈਗੇ ਆ। ਤੇ ਪੁਲਿਸ ਹੋਰ ਵੀ ਜਿਹੜੇ ਨਸ਼ੇ ਸੰਬੰਧੀ ਕਾਫੀ ਜ਼ਿਆਦਾ ਪ੍ਰੋਗਰੈਸ ਕੀਤੀ ਜਾ ਰਹੀ ਆ ਵੀ ਵੱਧ ਤੋਂ ਵੱਧ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਰਿਹਾ।
ਤੁਸੀਂ ਕਿਹਾ ਵੀ ਇਹ ਡਰੋਨ ਰਾਹੀਂ ਮੰਗਾਉਂਦੇ ਸੀ, ਹਨਾ?
ਹਾਂ।
ਤੇ ਡਰੋਨ ਤੇ ਕੋਈ ਲੋਕੇਸ਼ਨ ਲੋਕੇਟ ਕਰਦੇ ਸੀ, ਕਿਸ ਤਰ੍ਹਾਂ ਡਰੋਨ ਡ੍ਰੌਪ ਕਰਦਾ ਸੀ?
ਇਹ ਬਿਲਕੁਲ ਉੱਥੇ ਲੋਕੇਸ਼ਨ ਇਹਨਾਂ ਨੂੰ ਜਿਹੜੀ ਲੋਕੇਸ਼ਨ ਉਹ ਦੱਸਦੇ ਸੀ, ਉੱਥੇ ਬੈਠੇ ਹੁੰਦੇ ਸੀਗੇ ਇਹ, ਤੇ ਉਦੋਂ ਇਹ ਕਹਿੰਦੇ ਉੱਥੇ ਹੀ ਉਹ ਆਉਂਦਾ ਹੁੰਦਾ ਸੀ।
ਸਰ, ਇਹ ਲੇਟੈਸਟ ਮੰਗਾਇਆ ਸਰ ਨਾ ਹੁਣ ਇਹ?
ਇਹ ਇੱਕ ਮਹੀਨਾ ਪਹਿਲਾਂ।
ਅੱਛਾ, ਇੱਕ ਮਹੀਨਾ ਪਹਿਲਾਂ ਇਹ ਸਮਾਨ ਉਹਨਾਂ ਕੋਲ ਬਚਿਆ ਸੀ ਇਹ?
ਹਾਂ।
ਤੇ 2 ਕਿਲੋ ਜਿਹੜਾ ਫੜਿਆ ਜਾ ਚੁੱਕਾ।
ਉਹ ਪਹਿਲਾਂ ਫੜਿਆ।